ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਇੱਕ ਨਾ ਬਾਲਕ ਰਹਿੰਦਾ ਸੀ। ਮਹਾਰਾਜ ਦੇ ਚਰਨਾਂ 'ਚ ਇੱਕ ਪਰਿਵਾਰ ਰਹਿੰਦਾ ਹੈ ਤੇ ਕਹਿੰਦੇ ਉਹ ਜਿਹੜਾ ਪਰਿਵਾਰ ਸੀ, ਇੱਕ ਮਾਂ ਸੀ, ਇੱਕ ਪੁੱਤ ਤੇ ਇੱਕ ਉਹਨਾਂ ਦਾ ਘਰ ਵਾਲਾ, ਮੀਆਂ ਬੀਬੀ ਨਾਲ ਉਹਨਾਂ ਦਾ ਪੁੱਤਰ। ਕਹਿੰਦੇ ਆਏ ਦਿਹਾੜੀ ਦੱਪਾ ਕਰਕੇ ਅੰਤਾਂ ਦੀ ਗਰੀਬੀ ਸੀ ਤੇ ਆਪਣਾ ਢਿੱਡ ਭਰਦੇ ਸੀ। ਜਦੋਂ ਢਿੱਡ ਭਰਨਾ ਤੇ ਉਹਨਾਂ ਨੇ ਨਾ, ਵਾਹਿਗੁਰੂ ਦਾ ਭਾਣਾ ਐਸਾ ਹੋਇਆ, ਉਸ ਬੀਬੀ ਦਾ ਪਤੀ ਚੜ੍ਹਾਈ ਕਰ ਗਿਆ, ਸਰੀਰ ਛੱਡ ਗਿਆ। ਰੋਂਦੇ ਨੇ, ਕਰਲਾਉਂਦੇ ਨੇ, ਕੀ ਬਣੇਗਾ ਹੁਣ? ਉਹ ਜਿਹੜਾ ਬੱਚਾ ਹੈ ਉਹ ਵੀ ਰੋਂਦਾ ਤਾਂ ਮਾਰ ਮਾਰ। ਮਾਂ ਕਹਿੰਦੀ, ਪੁੱਤ ਰੋ ਨਾ, ਜਿੰਨਾ ਚਿਰ ਮੇਰੇ ਹੱਥ ਪੈਰ ਚੱਲਦੇ ਨੇ, ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ, ਮੈਂ ਤੈਨੂੰ ਪੜ੍ਹਾਵਾਂਗੀ, ਤੈਨੂੰ ਪਾਲਾਂਗੀ, ਮੈਂ ਤੇਰੀ ਸੇਵਾ ਕਰਾਂਗੀ। ਸਤ ਬਚਨ ਮਾਤਾ ਜੀ। ਮਾਂ ਤੂੰ ਮੈਨੂੰ ਪਾਲੇਗੀ ਤਾਂ ਸਹੀ, ਆਪਣੇ ਘਰ ਦਾ ਨਿਰਵਾਹ ਕਿੱਥੋਂ ਚੱਲੇਗਾ, ਗੁਜ਼ਾਰਾ ਕਿੱਥੋਂ ਕਰਾਂਗੇ? ਪਿਤਾ ਦਾ ਸਿਰ ਤੇ ਸਾਇਆ ਸੀ, ਮੜੇ ਮਾੜਾ ਮੋਟਾ ਕੋਈ ਧੰਨ ਆਉਂਦਾ ਸੀ, ਪ੍ਰਸ਼ਾਦਾ ਪਾਣੀ ਛਕ ਲੈਂਦੇ ਸੀ, ਔਖਾ ਹੋ ਗਿਆ। ਕਹਿੰਦੇ ਉਹਦੀ ਮਾਂ ਨੇ ਨਾ ਲੋਕਾਂ ਦੇ ਘਰਾਂ 'ਚ ਝਾੜੂ ਪੋਚਾ ਕਰਨਾ, ਨੌਕਰਾਣੀ ਬਣ ਕੇ ਕਿਸੇ ਦੇ ਘਰ 'ਚ ਝਾੜੂ ਮਾਰਨਾ, ਪੋਚਾ ਮਾਰਨਾ, ਸਫਾਈਆਂ ਕਰਨੀਆਂ, ਤੇ ਜਿਹੜੇ ਉਹਨੂੰ ਦੋ ਚਾਰ ਟਕੇ ਮਿਲਨੇ, ਉਹਨੇ ਆਪਣਾ ਵੀ ਢਿੱਡ ਭਰਨਾ ਤੇ ਆਪਣੇ ਪੁੱਤਰ ਦਾ ਵੀ। ਲੰਮਾ ਸਮਾਂ ਲੰਘਿਆ। ਇੱਕ ਦਿਨ ਆਖਣ ਲੱਗੀ ਆਪਣੇ ਪੁੱਤਰ ਨੂੰ, ਕਹਿੰਦੀ, ਪੁੱਤ ਮੇਰੀ ਗੱਲ ਸੁਣ। ਹਾਂ ਮਾਤਾ ਜੀ। ਮੇਰੇ ਤੋਂ ਧਿਆਨ ਦਿਓ, ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ, ਇੰਨਾ ਲੰਮਾ ਸਮਾਂ ਲੰਘ ਗਿਆ ਕੰਮ ਕਰਦੇ ਨੂੰ, ਕੰਮ ਨਹੀਂ ਹੁੰਦਾ। ਮਾਂ ਦੱਸ ਪੁੱਤ, ਆਪਾਂ ਕੋਈ ਕੰਮ ਸ਼ੁਰੂ ਕਰ ਲਈਏ, ਕੋਈ ਨਿੱਕਾ ਮੋਟਾ ਆਪਾਂ ਕੋਈ ਕੰਮ ਸ਼ੁਰੂ ਕਰ ਲਈਏ। ਮਾਤਾ ਜੀ ਦੱਸੋ, ਹੁਕਮ ਕਰੋ। ਆਪਣੀ ਮਾਂ ਨੂੰ ਪੁੱਤਰ ਕਹਿੰਦਾ ਹੈ, ਮਾਂ ਮੈਨੂੰ ਦੱਸ ਕੀ ਕੰਮ ਕਰੀਏ? ਉਹਨੇ ਆਖਿਆ, ਪੁੱਤਰ ਮੈਂ ਪਹਿਲਾਂ ਕੰਮ ਕਰਦੀ ਸੀ ਲੋਕਾਂ ਦੇ ਘਰ 'ਚ, ਮੇਰੇ ਤੋਂ ਝਾੜੂ ਪੋਚਾ ਨਹੀਂ ਹੁੰਦਾ, ਆਪਾਂ ਕੋਈ ਨਿੱਕਾ ਮੋਟਾ ਕੰਮ ਕਰ ਲੈਂਦੇ ਆ, ਕੋਈ ਫੜੀ ਵਗੈਰਾ ਲਾ ਲਿਆ ਕਰਾਂਗੇ ਤੇ ਗੁਜ਼ਾਰਾ ਚੱਲ ਪਏਗਾ। ਸਤ ਬਚਨ ਮਾਤਾ ਜੀ, ਦੱਸੋ ਕੀ ਕਰਨਾ? ਉਸ ਬੱਚੇ ਦੀ ਮਾਂ ਕਹਿੰਦੀ ਕਹਿੰਦੀ ਮੈਂ ਸਵੇਰ ਤੋਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ, ਬੱਕਲੀਆਂ। ਜਿਹੜੀਆਂ ਪੁਰਾਣੀਆਂ ਮਾਵਾਂ ਨੇ ਨਾ ਸਾਡੀਆਂ, ਅੱਜ ਕੱਲ ਦੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਤਾਂ ਸਗਲੀ ਦਾ ਵੀ ਨਹੀਂ ਪਤਾ ਸਗਲੀ ਕੀ ਹੁੰਦੀ, ਪਤੀਲੀ ਕੀ ਹੁੰਦੀ, ਚੌਂਕੇ ਚੁੱਲ੍ਹੇ ਹੁਣ ਕਿੱਥੇ ਰਹਿ ਗਏ ਆਪਣੇ। ਹੁਣ ਤਾਂ ਪਹਿਲੀਆਂ ਪੁਰਾਣੀਆਂ ਜਿਹੜੀਆਂ ਮਾਵਾਂ ਸੀ ਸਾਡੀਆਂ, ਇੱਕ ਇੱਕ ਚੌਂਕੇ ਚੁੱਲ੍ਹੇ, ਇੱਕ ਇੱਕ ਚੁੱਲ੍ਹੇ ਤੇ ਵੀਹ ਵੀਹ ਪਰਿਵਾਰ ਪਾਲ ਦਿੰਦੀਆਂ ਸੀ, ਤੇ ਹੁਣ ਤਿੰਨ ਦੋ ਪਰਿਵਾਰ ਰਹਿੰਦੇ ਨੇ, ਕਹਿੰਦੇ ਪਹਿਲਾਂ ਰੋਟੀ ਮਾਤਾ ਤੂੰ ਬਣਾ ਲੈ, ਬਾਅਦ ਚ ਅਸੀਂ ਬਣਾ ਲਾਂਗੇ। ਹੁਣ ਐ ਚੱਲਦਾ ਕੰਮ।
ਉਹਨੇ ਆਖਣਾ, ਪੁੱਤਰ ਮੈਂ ਘੁੰਗਣੀਆਂ ਵਾਲ ਕੇ ਦਿਆਂਗੀ, ਤੂੰ ਛਾਬੇ 'ਚ ਪਾ ਕੇ ਘੁੰਗਣੀਆਂ ਤੇ ਜਿੱਥੇ ਜ਼ਿਆਦਾ ਇਕੱਠ ਹੋਵੇ ਉੱਥੇ ਵੇਚ ਕੇ ਆਇਆ ਕਰ ਰੋਜ਼। ਸਤਬਚਨ ਮਾਤਾ ਕਹਿੰਦੇ ਮਾਂ ਨੇ ਨਾ ਜਦੋਂ ਦਿਨ ਚੜਿਆ, ਰਾਤ ਨੂੰ ਸੁੱਤੇ, ਸਲਾਹਾਂ ਕਰਦੇ ਨੇ, ਮਾਂ ਮਾਇਆ ਮਿਲੇਗੀ, ਮਿਲੇਗੀ ਮਾਇਆ। ਮਾਤਾ ਜਿਹੜੀ ਵਟਕ ਮਿਲੇਗੀ ਰੋਟੀ ਖਾ ਲਿਆ ਕਰਾਂਗੇ। ਹਾਂ ਪੁੱਤ ਤੂੰ ਕੰਮ ਕਰ ਜਾ ਕੇ। ਨਿੱਕੀ ਉਮਰ 'ਚ ਇਹ ਤਾਂ ਜਿਨ੍ਹਾਂ ਨੂੰ ਮਜਬੂਰੀਆਂ ਪੈਂਦੀਆਂ, ਜਿਨ੍ਹਾਂ ਤੇ ਇਹ ਸਮਾਂ ਪੈਂਦਾ, ਇਹ ਉਹੀ ਜਾਣਦੇ ਨੇ। ਸਾਧ ਸੰਗਤ ਜੀ, ਦਿਨ ਚੜਿਆ, ਮਾਂ ਨੇ ਘੁੰਗਣੀਆਂ ਵਾਲ ਕੇ ਦਿੱਤੀਆਂ। ਨਿੱਕੀ ਜੀ ਉਮਰ, ਖਿਡੌਣਿਆਂ ਨਾਲ ਖੇਡਣ ਦਾ ਟਾਈਮ, ਉਹਨੇ ਬੱਚੇ ਨੇ ਨਾ ਸਿਰ ਤੇ ਐ ਛਾਬਾ ਚੁੱਕਿਆ ਤੇ ਤੁਰ ਪਿਆ। ਜਦੋਂ ਤੁਰਿਆ ਜਾਂਦਾ ਹੈ, ਜਾਂਦਾ ਜਾਂਦਾ ਸੋਚਦਾ ਕਿ ਨਾ ਮਾਂ ਨੇ ਕਿਹਾ ਸੀ ਜਿੱਥੇ ਜ਼ਿਆਦਾ ਇਕੱਠ ਹੋਵੇ ਉੱਥੇ ਫੜੀ ਲਾ ਲਈ, ਉੱਥੇ ਛਾਬਾ ਡਾਲੀ ਆਪਦਾ। ਜਦੋਂ ਆਏ ਤੁਰਿਆ ਜਾਂਦਾ ਹੈ, ਕਹਿੰਦੇ ਇਹਨੇ ਵੇਖਿਆ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਇੰਨੀਆਂ ਸੰਗਤਾਂ ਆਉਂਦੀਆਂ ਨੇ ਤੇ ਕਿੰਨੀਆਂ ਹੀ ਸੰਗਤਾਂ ਜਾਂਦੀਆਂ ਉੱਥੋਂ। ਕਹਿੰਦਾ ਮਾਂ ਨੇ ਕਿਹਾ ਸੀ ਜਿੱਥੇ ਜ਼ਿਆਦਾ ਇਕੱਠ ਹੋਵੇ, ਕਹਿੰਦਾ ਏਦੋਂ ਵੱਡਾ ਇਕੱਠ ਨਹੀਂ ਮਿਲਣਾ ਕਿਤੇ। ਉਹਨੇ ਨਾ ਉੱਥੇ ਮਹਾਰਾਜ ਦੇ ਨਾ ਜਿੱਥੇ ਡਿਉੜੀ ਸੀ ਉੱਥੇ ਫੜੀ ਲਾ ਲਈ ਆਪਣੀ, ਐਂ ਬੋਰੀ ਵਿਛਾ ਕੇ ਉੱਤੇ ਬਹਿ ਗਿਆ, ਫੜੀ ਵਿਛਾ ਲਈ। ਜਦੋਂ ਫੜੀ ਵਿਛਾ ਕੇ ਅੱਗੋਂ ਦੀ ਸੰਗਤਾਂ ਲੰਘਦੀਆਂ ਤੇ ਐ ਕੋਈ ਮੱਥਾ ਟੇਕ ਕੇ ਜਾਂਦਾ ਹੈ ਤੇ ਕੋਈ ਮੱਥਾ ਟੇਕਣ ਅੰਦਰ ਜਾਂਦਾ, ਕੋਈ ਆ ਰਿਹਾ ਕੋਈ ਜਾ ਰਿਹਾ ਹੈ। ਬੱਚਾ ਸੀ, ਬਾਲਕ ਸੀ, ਇਹਨੇ ਇੰਨੇ ਪਿਆਰੇ ਬੋਲ ਬੋਲਣੇ, ਇਹਨੇ ਕਹਿਣਾ ਰਾਹਗੀਰੋ ਜਾਣ ਵਾਲਿਓ, ਉਹ ਮੇਰੀਆਂ ਕੋਈ ਘੁੰਗਣੀਆਂ ਲੈ ਲਓ। ਐ ਬੋਲਣਾ, ਕੋਈ ਘੁੰਗਣੀਆਂ ਲੈ ਲਓ, ਰਾਹਗੀਰੋ ਕੋਈ ਘੁੰਗਣੀਆਂ ਲੈ ਲਓ। ਜਦੋਂ ਆਏ ਇਹਨੇ ਆਵਾਜ਼ ਦੇਣੀ, ਲੋਕਾਂ ਨੇ ਖੜ ਜਾਣਾ, ਕਿਸੇ ਨੇ ਚਵਾਨੀ ਦੀ ਬਿਆਨੀ ਦੀ ਆਏ ਘੁੰਗਣੀਆਂ ਨੇ ਪਾ ਕੇ ਦੇਣੀਆਂ ਤੇ ਲੰਘ ਜਾਣਾ। ਜਦੋਂ ਆਏ ਘੁੰਗਣੀਆਂ ਵੇਚਦਾ ਹੈ ਨਾ, ਘੁੰਗਣੀਆਂ ਵੇਚਦਾ ਵੇਚਦਾ ਕਹਿੰਦੇ ਪਹਿਲਾ ਦਿਨ ਸੀ ਅੱਜ ਘੁੰਗਣੀਆਂ ਵੇਚਣ ਦਾ, ਸਵੇਰ ਦਾ ਬੈਠਾ ਦੁਪਹਿਰ ਹੋ ਗਈ। ਜਦੋਂ ਦੁਪਹਿਰ ਤੋਂ ਸ਼ਾਮ ਹੋ ਗਈ, ਜਦੋਂ ਤੀਜਾ ਪਹਿਰ ਹੋਇਆ ਨਾ, ਘੁੰਗਣੀਆਂ ਵੇਚੀ ਜਾਂਦਾ, ਆਵਾਜ਼ ਲਾਉਂਦਾ ਹੈ। ਕਹਿੰਦਾ ਜਦੋਂ ਇਹਨੇ ਦੂਜੀ ਆਵਾਜ਼ ਮਾਰੀ ਨਾ, ਐ ਆਵਾਜ਼ ਮਾਰਦਾ, ਉਹ ਰਾਹਗੀਰੋ ਕੋਈ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਜਾਓ, ਬੱਕਲੀਆਂ ਲੈ ਜਾਓ, ਐ ਆਵਾਜ਼ ਮਾਰਦਾ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਰਮੰਦਰ ਸਾਹਿਬ ਤੋਂ ਐ ਨਿਕਲੇ ਆਉਂਦੇ ਸੀ, ਤੁਰੇ ਆਉਂਦੇ ਨੇ।
ਜਦੋਂ ਮਹਾਰਾਜ ਆਏ ਤੁਰੇ ਆਉਂਦੇ ਨੇ ਨਾ ਹਰਿਮੰਦਰ ਸਾਹਿਬ ਚੋਂ, ਇਸ ਬੱਚੇ ਦੀ ਆਵਾਜ਼ ਮਹਾਰਾਜ ਦੇ ਕੰਨਾਂ 'ਚ ਪੈ ਗਈ। ਜਦੋਂ ਕੰਨਾਂ 'ਚ ਆਵਾਜ਼ ਪਈ ਨਾ, ਇੱਕਦਮ ਖੜ ਗਏ ਮਹਾਰਾਜ। ਕਹਿੰਦੇ ਨਿੱਕਾ ਜਿਹਾ ਬੱਚਾ, ਇਹ ਇਹਦੀ ਤਾਂ ਖਿਡੌਣਿਆਂ ਨਾਲ ਖੇਡਣ ਦੀ ਉਮਰ, ਪੜ੍ਹਨ ਦੀ ਉਮਰ, ਇਹ ਗਰੀਬ ਰੇਹੜੀ ਲਾਈ ਫਿਰਦਾ, ਫੜੀ ਲਾਈ ਫਿਰਦਾ। ਗੁਰੂ ਰਾਮਦਾਸ ਮਹਾਰਾਜ ਆਏ ਖੜੇ ਨੇ, ਖੜੇ ਖੜੇ ਮਹਾਰਾਜ ਦੇ ਨੇਤਰਾਂ ਚੋਂ ਜਲ ਵਗਣ ਲੱਗ ਗਿਆ, ਅਥਰੂ ਆ ਗਏ। ਗੁਰੂ ਰਾਮਦਾਸ ਮਹਾਰਾਜ ਦੇ ਨੇਤਰਾਂ ਚੋਂ ਜਲ ਆਇਆ। ਮਹਾਰਾਜ ਆਖਣ ਲੱਗੇ, ਕਹਿੰਦੇ ਇਹ ਜਿਹੜਾ ਬੱਚਾ ਹੈ ਇਹ ਮੇਰੇ ਵਰਗਾ ਕੋਈ ਮਜਬੂਰ ਹੋਏਗਾ। ਐਂ ਕਹਿੰਦੇ ਗੁਰੂ ਰਾਮਦਾਸ, ਇਹ ਮੇਰੇ ਵਰਗਾ ਕੋਈ ਮਜਬੂਰ ਹੋਏਗਾ। ਕਹਿੰਦਾ ਮੇਰੀ, ਮਹਾਰਾਜ ਆਖਣ ਲੱਗੇ, ਕਹਿੰਦੇ ਜਦੋਂ ਮੈਂ ਨਿੱਕਾ ਜਿਹਾ ਸਾਂ ਮੇਰੀ ਮਾਂ ਚੜ੍ਹਾਈ ਕਰ ਗਈ, ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ, ਥੋੜਾ ਸਮਾਂ ਪਿਆ ਪਿਓ ਦਾ ਸਾਇਆ ਉੱਠ ਗਿਆ। ਤੇ ਗੁਰੂ ਰਾਮਦਾਸ ਮਹਾਰਾਜ ਜਦੋਂ ਕਿਸੇ ਦੇ ਘਰ ਵਿੱਚ ਰੁਲਦੇ ਸੀ, ਐ ਕਿਸੇ ਦੇ ਘਰ ਵਿੱਚ ਜਾ ਕੇ ਪ੍ਰਸ਼ਾਦਾ ਮੰਗਣਾ, ਕਿਸੇ ਦੇ ਘਰ ਵਿੱਚ ਜਾ ਕੇ ਸਾਧ ਸੰਗਤ ਜੀ ਕਬੀਲੇ ਨੇ ਮਿਹਣੇ ਮਾਰਨੇ, ਜਿੱਦਣ ਦਾ ਇਹ ਨਿਕੰਮਾ ਜੰਮਿਆ ਮਾਂ ਵੀ ਖਾ ਗਿਆ ਤੇ ਪਿਓ ਵੀ ਖਾ ਗਿਆ, ਪੁੱਛਦਾ ਨਹੀਂ ਸੀ ਕੋਈ। ਸਾਧ ਸੰਗਤ ਜੀ ਮਹਾਰਾਜ ਆਖਣ ਲੱਗੇ, ਮੇਰੇ ਮਾਂ ਪਿਓ ਜਾਣ ਤੋਂ ਬਾਅਦ ਮੈਨੂੰ ਕਿਸੇ ਨੇ ਸਾਂਭਿਆ ਤੱਕ ਨਹੀਂ, ਉਹ ਇਹ ਵੀ ਮੇਰੇ ਵਰਗਾ ਕੋਈ ਮਜਬੂਰ ਹੋਏਗਾ। ਮੇਰੀ ਨਾਨੀ ਮੈਨੂੰ ਇੱਥੇ ਲੈ ਆਈ, ਗੁਰੂ ਅਮਰਦਾਸ ਨੇ ਕਿਰਪਾ ਕਰਤੀ, ਮੇਰੇ ਵਰਗਾ ਕੋਈ ਮਜਬੂਰ ਹੋਏਗਾ। ਇੰਨੀ ਕੁ ਉਮਰ 'ਚ ਕਿੰਦਾ ਜੀ ਕਰਦਾ ਫੜੀਆਂ ਲਾਉਣ ਨੂੰ। ਤੁਰਦੇ ਤੁਰਦੇ ਨਾ ਮਹਾਰਾਜ ਅੱਖਾਂ ਸਾਫ਼ ਕਰਕੇ ਕੋਲ ਚਲੇ ਗਏ ਉਸ ਬੱਚੇ ਦੇ। ਜਦੋਂ ਐ ਕੋਲ ਚਲੇ ਗਏ, ਮਾਂ ਘਰ ਵਿੱਚ ਉਡੀਕਦੀ ਏ, ਮੇਰਾ ਪੁੱਤਰ ਆਏਗਾ ਤੇ ਕੁਛ ਟਕੇ ਲਿਆਏਗਾ ਤੇ ਰੋਟੀ ਖਾਵਾਂਗੇ। ਮਹਾਰਾਜ ਖੜ ਗਏ ਆ ਕੇ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਗੱਲ ਸੁਣੋ ਕਾਕਾ, ਉਹ ਤੈਨੂੰ ਕਿੱਥੋਂ ਲੱਗਣ ਲੱਗੀ, ਇੰਨੀ ਕੁ ਉਮਰ 'ਚ ਫੜੀ ਲਾ ਕੇ ਬੈਠਾ ਐ, ਇੱਥੇ ਆ ਘੁੰਗਣੀਆਂ ਵੇਚਦਾ ਐ, ਤੇਰੀ ਕੀ ਮਜਬੂਰੀ ਏ? ਤੇਰਾ ਪੜ੍ਹਨ ਨੂੰ ਦਿਲ ਨਹੀਂ ਕਰਦਾ, ਤੇਰਾ ਖਿਡੌਣਿਆਂ ਨਾਲ ਖੇਡਣ ਨੂੰ ਜੀ ਨਹੀਂ ਕਰਦਾ? ਸਾਧ ਸੰਗਤ ਜੀ ਜਦੋਂ ਪਤਾ ਲੱਗਿਆ ਨਾ ਵੀ ਇਹ ਗੁਰੂ ਰਾਮਦਾਸ ਨੇ, ਨਿੱਕਾ ਜਿਹਾ ਬੱਚਾ ਸੀ, ਐ ਸਿਰ ਝੁਕਾਇਆ, ਮੱਥਾ ਟੇਕਿਆ, ਮਹਾਰਾਜ ਜੀ ਧੰਨ ਭਾਗ ਮੇਰੇ ਤੁਹਾਡੇ ਦਰਸ਼ਨ ਹੋ ਗਏ। ਮਹਾਰਾਜ ਕਹਿੰਦੇ ਤੇਰਾ ਪੜ੍ਹਨ ਨੂੰ ਜੀ ਨਹੀਂ ਕਰਦਾ? ਮਹਾਰਾਜ ਕਰਦਾ ਹੈ। ਉਹ ਤੇਰੀ ਖਿਡੌਣਿਆਂ ਨਾਲ ਖੇਡਣ ਦੀ ਉਮਰ, ਤੂੰ ਇੱਥੇ ਫੜੀ ਲਾਈ ਏ। ਮਹਾਰਾਜ ਜੀ ਅੱਖਾਂ ਚੋਂ ਜਲ ਵਗਦਾ ਹੈ, ਰੋਂਦਾ ਰੋਂਦਾ ਕਹਿੰਦਾ ਹੈ, ਕਹਿੰਦਾ ਮਹਾਰਾਜ ਮੇਰਾ ਦਿਲ ਬੜਾ ਕਰਦਾ ਹੈ ਜਿਵੇਂ ਬਾਕੀ ਮਾਵਾਂ ਦੇ ਬੱਚੇ ਬੱਚੇ ਪੜ੍ਹਦੇ ਨੇ ਨਾ, ਮੈਂ ਵੀ ਪੜ੍ਹਾਂ, ਬਾਕੀ ਬੱਚੇ ਖੇਡਦੇ ਨੇ ਮੈਂ ਵੀ ਖੇਡਾਂ। ਖੇਡਦਾ ਕਿਉਂ ਨਹੀਂ? ਮਹਾਰਾਜ ਕਹਿੰਦੇ ਪੜ੍ਹਦਾ ਕਿਉਂ ਨਹੀਂ ਤੂੰ ਫਿਰ? ਮਹਾਰਾਜ ਜੀ ਕਰਾਂ ਕੀ, ਮੇਰੇ ਸਿਰ ਤੋਂ ਮੇਰੇ ਪਿਤਾ ਦਾ ਸਾਇਆ ਉੱਠ ਗਿਆ।
ਮਹਾਰਾਜ ਜੀ, ਸਾਡੇ ਘਰ ਵਿੱਚ ਮੇਰਾ ਪਿਤਾ ਸੀ ਕਮਾਉਣ ਵਾਲਾ, ਉਹ ਚੜ੍ਹਾਈ ਕਰ ਗਿਆ, ਮੈਂ ਤੇ ਮੇਰੀ ਮਾਂ ਰਹਿ ਗਏ ਇਕੱਲੇ, ਦੋਵੇਂ ਹੀ ਆ ਬਸ ਅਸੀਂ। ਮਹਾਰਾਜ ਸਾਡੀ ਕੋਈ ਸਾਰ ਵੀ ਨਹੀਂ ਲੈਂਦਾ, ਪੁੱਛਦਾ ਵੀ ਨਹੀਂ ਸਾਨੂੰ ਕੋਈ। ਮਹਾਰਾਜ ਮੇਰਾ ਦਿਲ ਬੜਾ ਕਰਦਾ ਮੈਂ ਪੜ੍ਹਾਂ, ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਜੇ ਜਾਂਦੀ, ਅੰਤਾਂ ਦੀ ਗਰੀਬੀ। ਮਹਾਰਾਜ ਕਹਿੰਦੇ ਅੱਛਾ ਕਦੋਂ ਲਾਈ ਫੜੀ? ਗੁਰੂ ਰਾਮਦਾਸ ਮਹਾਰਾਜ ਦੇ ਅੰਦਰੋਂ ਵਰਾਗ ਨਿਕਲਦਾ ਹੈ, ਇਹ ਮੇਰੇ ਵਾਲੀ ਹਾਲਤ ਇਹਦੀ। ਮਹਾਰਾਜ ਉਹਨੂੰ ਬੱਚੇ ਨੂੰ ਹੌਸਲਾ ਦਿੰਦੇ ਨੇ, ਕਹਿੰਦੇ ਗੱਲ ਸੁਣ, ਕਦੋਂ ਲਾਈ ਸੀ ਫੜੀ? ਮਹਾਰਾਜ ਸਵੇਰੇ ਲਾਈ ਸੀ। ਅੱਛਾ, ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ, ਕਹਿੰਦੇ ਕਿੰਨੇ ਪੈਸੇ ਵੱਟੇ ਈ? ਐ ਪੁੱਛਦੇ ਨੇ, ਕਿੰਨੇ ਪੈਸੇ ਵੱਟੇ ਈ? ਸਾਧ ਸੰਗਤ ਜੀ, ਬੱਚੇ ਜਿਹੜੇ ਹੁੰਦੇ ਨੇ ਨਾ ਭੋਲੇ ਹੁੰਦੇ ਨੇ, ਚਤਰ ਚਲਾਕੀਆਂ ਨਹੀਂ ਹੁੰਦੀਆਂ। ਜਿਹੜੇ ਜਿਹੜੇ ਫੜੀਆਂ ਲਾਉਂਦੇ ਨੇ ਨਾ, ਉਹਨਾਂ ਕੋਲ ਕੋਈ ਗੋਲਕਾਂ ਨਹੀਂ ਹੁੰਦੀਆਂ, ਕੋਈ ਗੱਲੇ ਨਹੀਂ ਹੁੰਦੇ ਫੜੀਆਂ ਲਾਉਣ ਵਾਲਿਆਂ ਦੇ। ਬੋਰੀ ਦੇ ਥੱਲੇ ਹੀ ਪੈਸੇ ਰੱਖੀ ਜਾਂਦੇ ਹੁੰਦੇ ਨੇ ਉਹ, ਦੋ ਰੁਪਈਏ, ਤਿੰਨ ਰੁਪਈਏ, ਦਸ ਰੁਪਈਏ, ਸ਼ਾਮ ਨੂੰ ਇਕੱਠੇ ਕਰ ਲੈਂਦੇ ਨੇ। ਗੁਰੂ ਰਾਮਦਾਸ ਆਖਣ ਲੱਗੇ, ਕਹਿੰਦੇ ਕਿੰਨੇ ਪੈਸੇ ਵੱਟੇ ਈ? ਸਾਧ ਸੰਗਤ ਜੀ, ਹੈ ਬਾਲਕ ਸੀ, ਸੱਚਾ ਸੀ, ਬੋਰੀ ਦੇ ਥੱਲੋਂ ਆਏ ਸਾਰੇ ਪੈਸੇ ਕੱਢ ਕੇ ਗੁਰੂ ਰਾਮਦਾਸ ਨੂੰ ਕਹਿੰਦਾ, ਕਹਿੰਦਾ ਮਹਾਰਾਜ ਇੰਨੇ ਕੁ ਵੱਟੇ ਨੇ ਬਸ, ਆਹ ਵੱਟੇ, ਇੰਨੇ ਕੁ ਪੈਸੇ ਵੱਟੇ ਸਵੇਰ ਦੇ। ਮਹਾਰਾਜ ਆਖਣ ਲੱਗੇ, ਕਹਿੰਦੇ ਇਹ ਵਟਕ ਮੈਨੂੰ ਦੇ ਦੇ। ਗੁਰੂ ਰਾਮਦਾਸ ਕਹਿੰਦੇ ਨੇ ਇਹ ਪੈਸੇ ਮੈਨੂੰ ਦੇ ਦੇ। ਇੱਕ ਮਿੰਟ ਨਹੀਂ ਲਾਇਆ, ਸਾਰੇ ਆਏ ਪੈਸੇ ਮਹਾਰਾਜ ਦੇ ਝੋਲੀ ਪਾਤੇ। ਲਓ ਮਹਾਰਾਜ ਤੁਸੀਂ ਲੈ ਜਾਓ। ਛਾਬਾ ਚੁੱਕਿਆ, ਘਰ ਨੂੰ ਆ ਗਿਆ। ਮਾਂ ਉਡੀਕਦੀ ਮੇਰਾ ਪੁੱਤਰ ਆਏਗਾ ਤੇ ਕੁਛ ਛਕਾਂਗੇ, ਖਾਵਾਂਗੇ ਕੁਛ। ਭੁੱਖੀ ਬੈਠੀ ਮਾਂ। ਸਾਧ ਸੰਗਤ ਜੀ, ਜਦੋਂ ਆਪਣੇ ਘਰ ਗਿਆ, ਇਹਨੇ ਛਾਬਾ ਰੱਖਿਆ ਸਾਈਡ ਤੇ, ਮਾਂ ਨੂੰ ਮਿਲਿਆ, ਪੁੱਤਰ ਆ ਗਿਆ ਹੈ? ਮਾਂ ਨੇ ਆਖਿਆ ਪੁੱਤ ਲਿਆ ਕੋਈ ਵਟਕ, ਜਿਹੜੀ ਮਾਇਆ ਵੱਟੀ ਤੇਰੇ ਵਾਸਤੇ ਆਟਾ ਲਿਆਵਾਂ, ਤੈਨੂੰ ਵੀ ਦੋ ਪ੍ਰਸ਼ਾਦੇ ਛਕਾਵਾਂ ਤੇ ਆਪ ਵੀ ਛਕਾਂ। ਕਹਿੰਦਾ ਮਾਂ ਵਟਕ ਤਾਂ ਨਹੀਂ ਮੈਂ ਲੈ ਕੇ ਆਇਆ ਅੱਜ, ਕਿੱਥੇ ਗਈ? ਮਾਂ ਅੱਜ ਮੇਰੇ ਛਾਬੇ ਤੇ ਗੁਰੂ ਰਾਮਦਾਸ ਮਹਾਰਾਜ ਆਏ ਸੀ। ਜਦੋਂ ਮਾਂ ਨੇ ਇੰਨੀ ਗੱਲ ਸੁਣੀ, ਖੁਸ਼ੀ ਦੀ ਹੱਦ ਨਾ ਰਹੀ। ਤੇਰੇ ਛਾਬੇ ਤੇ ਗੁਰੂ ਰਾਮਦਾਸ, ਉਹ ਤੇਰੇ ਛਾਬੇ ਤੇ ਮਹਾਰਾਜ ਕੀ ਕਰਨ ਆ ਗਏ? ਮੇਰੇ ਪੁੱਤਰ ਦੇ ਭਾਗ ਜਾਗ ਪਏ। ਫੇਰ ਮਾਂ ਮੈਨੂੰ ਮਹਾਰਾਜ ਨੇ ਪੁੱਛਿਆ ਤੂੰ ਕਿੰਨੀ ਵਟਕ ਵੱਟੀ? ਕਹਿੰਦਾ ਮੈਂ ਬੋਰੀ ਥੱਲੋਂ ਕੱਢ ਕੇ ਸਾਰੀ ਮਹਾਰਾਜ ਦੇ ਅੱਗੇ ਧਰਤੀ। ਮਾਤਾ ਸਾਰੀ ਵਟਕ ਮਹਾਰਾਜ ਨਾਲ ਲੈ ਗਏ। ਕਹਿੰਦੇ ਮੈਨੂੰ ਦੇ ਦੇ, ਮੈਂ ਦੇਤੀ। ਮਾਂ ਨੇ ਘੁੱਟ ਕੇ ਛਾਤੀ ਨਾਲ ਲਾਇਆ, ਉਹ ਪੁੱਤਰਾ ਮੇਰੇ ਪੁੱਤਰ ਦੇ ਚਾਰ ਟਕਿਆਂ ਤੋਂ ਗੁਰੂ ਰਾਮਦਾਸ ਨੇ ਕੀ ਕਰਾਉਣਾ ਹੈ? ਪਰਖਦੇ ਨੇ ਤੈਨੂੰ ਮਹਾਰਾਜ। ਮਾਂ ਮੈਨੂੰ ਭੁੱਖ ਲੱਗੀ ਏ। ਮਾਂ ਨਾ ਐ ਗਲ ਨਾਲ ਲਾ ਕੇ ਉਹਨੂੰ, ਬੱਚੇ ਨੂੰ ਗਲ ਨਾਲ ਲਾ ਕੇ ਪਤਾ ਕੀ ਕਹਿੰਦੀ? ਕਹਿੰਦੀ ਪੁੱਤ ਜੇ ਕਿਤੇ ਡਾਢੀ ਭੁੱਖ ਲੱਗੇ ਨਾ, ਕਈ ਵਾਰ ਗੁੜ ਦੀ ਰੋੜੀ ਖਾ ਕੇ ਤੇ ਪਾਣੀ ਨਾਲ ਢਿੱਡ ਭਰ ਕੇ ਸੌਂ ਜੀਦਾ ਹੁੰਦਾ। ਜਿਹਨਾਂ ਤੇ ਗਰੀਬੀਆਂ ਪਈਆਂ ਨੇ ਨਾ, ਜਿਹੜੇ ਜਿਹੜੇ ਇਸ ਲੰਘੇ ਨੇ ਇਸ ਰਸਤੇ ਚੋਂ, ਸਾਧ ਸੰਗਤ ਜੀ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ,
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ,
ਕਿਸੇ ਦੀ ਗਰੀਬੀ ਦਾ
ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਉਹਨੇ ਆਖਿਆ ਪੁੱਤ ਪਾਣੀ ਨਾਲ ਢਿੱਡ ਭਰ ਕੇ ਸੌਂ ਜੀਦਾ ਹੁੰਦਾ। ਸਤ ਬਚਨ ਮਾਤਾ ਜੀ। ਸਾਧ ਸੰਗਤ ਜੀ, ਦੂਜਾ ਦਿਨ ਚੜਿਆ, ਛਾਬੇ ਚ ਸੀ ਘੁੰਗਣੀਆਂ ਫੇਰ ਲੈ ਗਿਆ। ਅੱਜ ਫੇਰ ਮਹਾਰਾਜ ਦੇ ਦਰਵਾਜ਼ੇ ਅੱਗੇ ਜਾ ਕੇ ਲਾਲੀ ਫੜੀ, ਫੇਰ ਬੋਲਦਾ ਹੈ, ਰਾਹਗੀਰੋ ਕੋਈ ਘੁੰਗਣੀਆਂ ਲੈ ਲੋ, ਕੋਈ ਘੁੰਗਣੀਆਂ ਲੈ ਲੋ। ਲੋਕੀ ਆਉਂਦੇ ਨੇ, ਜਾਂਦੇ ਨੇ, ਲੈ ਜਾਂਦੇ ਨੇ। ਅੱਜ ਦੂਜੇ ਦਿਨ ਜਦੋਂ ਫੇਰ ਸ਼ਾਮ ਦਾ ਵੇਲਾ ਹੋਇਆ, ਮਹਾਰਾਜ ਫੇਰ ਆ ਗਏ। ਗੁਰੂ ਰਾਮਦਾਸ ਫੇਰ ਆ ਗਏ। ਕਹਿੰਦੇ ਗੱਲ ਸੁਣ, ਉਹ ਕਾਕਾ ਅੱਜ ਕਿੰਨੇ ਪੈਸੇ ਵੱਟੇ ਈ? ਪਹਿਲੇ ਦਿਨ ਜਿਵੇਂ ਬੋਰੀ ਥੱਲੋਂ ਕੱਢ ਕੇ ਦਿੱਤੇ, ਸਾਧ ਸੰਗਤ ਜੀ ਕੱਢ ਕੇ ਕਹਿੰਦਾ ਮਹਾਰਾਜ ਇੰਨੇ ਕੁ ਵੱਟੇ ਨੇ, ਆ ਲੈ ਜਾਓ। ਮਹਾਰਾਜ ਦੂਜੇ ਦਿਨ ਵੀ ਲੈ ਕੇ ਮਾਇਆ ਚਲੇ ਗਏ। ਜਦੋਂ ਦੂਜੇ ਦਿਨ ਘਰ ਆਇਆ, ਮਾਂ ਕਹਿੰਦੀ ਏ, ਕਹਿੰਦੀ ਪੁੱਤਰਾ ਅੱਜ ਤਾਂ ਲਿਆਇਆ ਹੋਏਗਾ ਕੁਛ। ਕਹਿੰਦਾ ਮਾਂ ਅੱਜ ਫੇਰ ਮੇਰੀ ਛਾਬੇ ਤੇ ਮਹਾਰਾਜ ਆਏ ਸੀ, ਫੇਰ ਆਏ ਸੀ। ਫੇਰ ਮਾਤਾ ਅੱਜ ਫੇਰ ਮਹਾਰਾਜ ਵਟਕ ਲੈ ਗਏ ਸਾਰੀ। ਮਾਂ ਨੇ ਕਿਹਾ ਪੁੱਤ ਪਾਣੀ ਨਾਲ ਢਿੱਡ ਭਰ ਤੇ ਸੌਂ ਜਾਈਏ, ਦੋ ਦਿਨ ਦੇ ਭੁੱਖੇ ਨੇ, ਪ੍ਰਸ਼ਾਦਾ ਨਹੀਂ ਮਿਲਿਆ। ਸਾਧ ਸੰਗਤ ਜੀ ਦੋਵੇਂ ਜਣੇ ਮਾਂ ਕਹਾਣੀਆਂ ਸੁਣਾਉਂਦੀ, ਥਾਪੀਆਂ ਦਿੰਦੀ, ਆਪਣੇ ਭੁੱਖੇ ਪੁੱਤਰ ਨੂੰ ਸਵਾਉਂਦੀ ਏ। ਆਖਣ ਲੱਗੀ ਪੁੱਤਰਾ ਵੇਖੀ ਕਿਤੇ ਹਾਰ ਨਾ ਜਾਈਂ, ਫੇਰ ਮਹਾਰਾਜ ਆ ਗਏ, ਫੇਰ ਏਦਾਂ ਹੀ ਵਟਕਦੇ। ਉਹ ਗੁਰੂ ਰਾਮਦਾਸ ਬੜਾ ਵੱਡਾ ਹੈ। ਸਾਧ ਸੰਗਤ ਤੀਸਰੇ ਦਿਨ ਜਿੰਨੀਆਂ ਕੁ ਘੁੰਗਣੀਆਂ ਰਹਿ ਗਈਆਂ ਸੀ ਓਨੀਆਂ ਕੁ ਲੈ ਕੇ ਜਦੋਂ ਗਿਆ ਨਾ ਵੇਚਣ, ਤੀਜੇ ਦਿਨ ਲੋਕਾਂ ਨੂੰ ਆਵਾਜ਼ਾਂ ਦਿੰਦਾ, ਕੋਈ ਘੁੰਗਣੀਆਂ ਲੈ ਲਓ, ਐ ਰਾਹਗੀਰੋ ਕੋਈ ਘੁੰਗਣੀਆਂ ਲੈ ਜਾਓ।
ਜਿੰਨੀਆਂ ਘੁੰਗਣੀਆਂ ਸੀ ਤੀਜੇ ਪਹਿਰ ਤੱਕ ਸਾਰੀਆਂ ਵੇਚਤੀਆਂ। ਛਾਬਾ ਖਾਲੀ ਹੋ ਗਿਆ। ਜਦੋਂ ਖਾਲੀ ਹੋਇਆ ਨਾ, ਤੇ ਕਹਿੰਦੇ ਅੱਜ ਮਹਾਰਾਜ ਨਹੀਂ ਆਏ, ਗੁਰੂ ਰਾਮਦਾਸ ਅੱਜ ਨਹੀਂ ਆਏ। ਹੁਣ ਬੱਚੇ ਨੇ ਜਿਹੜੇ ਮਨ ਨੂੰ ਲਾ ਲੈਂਦੇ ਨੇ ਗੱਲ, ਪਤਾ ਕੀ ਕਹਿੰਦਾ? ਕਹਿੰਦਾ ਮਾਂ ਨੇ ਕਿਹਾ ਸੀ ਜਦੋਂ ਮਹਾਰਾਜ ਆਉਣ ਤੇ ਘੋਲ ਨਹੀਂ ਕਰਨੀ, ਸਾਰੀ ਵਟਕ ਦੇ ਦੇਣੀ। ਕਹਿੰਦਾ ਅੱਗੇ ਤਾਂ ਮਹਾਰਾਜ ਦੋ ਦਿਨ ਆਉਂਦੇ ਰਹੇ, ਅੱਜ ਨਹੀਂ ਆਏ। ਅੱਜ ਕਿਉਂ ਨਹੀਂ ਆਏ? ਗਲਤੀ ਤਾਂ ਨਹੀਂ ਹੋ ਗਈ? ਪਤਾ ਕੀ ਕਹਿੰਦਾ? ਕਹਿੰਦਾ ਨਾ ਨਾ ਉਹ ਮਨਾ, ਗਲਤੀ ਕੀ ਹੋਣੀ ਏ, ਅੱਜ ਸੰਗਤ ਦਾ ਇਕੱਠ ਜ਼ਿਆਦਾ ਹੈ, ਮਹਾਰਾਜ ਮੇਰੇ ਕੋਲ ਆਉਣਾ ਭੁੱਲ ਗਏ ਹੋਣਗੇ। ਇਹ ਕਹਿੰਦਾ, ਬੱਚਾ ਸੀ ਨਾ, ਭੁੱਲ ਗਏ ਹੋਣਗੇ ਮਹਾਰਾਜ। ਉਹ ਮਨਾ ਮਹਾਰਾਜ ਤਾਂ ਨਹੀਂ ਆਏ, ਆਪਾਂ ਹੀ ਚੱਲਦੇ ਆ ਮਹਾਰਾਜ ਕੋਲ। ਵਟਕ ਲਈ ਸਾਰੀ, ਸਾਰੇ ਪੈਸੇ ਇਕੱਠੇ ਕਰੇ, ਇੰਨਾ ਇਕੱਠ ਭੱਜਿਆ ਹੀ ਜਾਂਦਾ ਹੈ, ਦੌੜਿਆ ਹੀ ਜਾਂਦਾ ਹੈ, ਭੀੜ ਨੂੰ ਚੀਰਦਾ ਹੋਇਆ, ਪਿੱਛੇ ਹਟ ਜਾਓ, ਮੈਂ ਮਹਾਰਾਜ ਨੂੰ ਮਿਲਣਾ ਹੈ, ਮੈਂ ਮਹਾਰਾਜ ਦੇ ਦਰਸ਼ਨ ਕਰਨੇ ਨੇ। ਦੌੜਿਆ ਜਾਂਦਾ ਹੈ, ਲੋਕੀ ਵੇਖਦੇ ਨੇ ਨਿੱਕਾ ਜਿਹਾ ਬਾਲਕ, ਕੀ ਹੋ ਗਿਆ? ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਖੜ ਗਿਆ, ਮੱਥਾ ਟੇਕਿਆ, ਸਿਜਦਾ ਕਰਦਾ ਹੈ। ਮਹਾਰਾਜ ਕਹਿੰਦੇ ਆ ਬਈ ਕਾਕਾ ਆ ਗਿਆ? ਕਹਿੰਦਾ ਮਹਾਰਾਜ ਤੁਸੀਂ ਅੱਜ ਵਟਕ ਲੈਣ ਹੀ ਨਹੀਂ ਆਏ। ਕਿਉਂ ਨਹੀਂ ਆਏ? ਮਹਾਰਾਜ ਤੁਸੀਂ ਭੁੱਲ ਗਏ ਹੋਵੋਗੇ। ਕਹਿੰਦੇ ਹਾਂ ਮੈਂ ਭੁੱਲ ਗਿਆ ਸੀ। ਅੱਛਾ ਐਂ ਦੱਸ ਕਿੰਨੀ ਵਟਕ ਵੱਟੀ, ਦੱਸ ਵਟਕ ਲੈ ਕੇ ਆਇਆ? ਕਹਿੰਦਾ ਮਹਾਰਾਜ ਆ ਲਓ। ਕਿੰਨੀ ਵਟਕ ਵੱਟੀ? ਆਏ ਮਹਾਰਾਜ ਦੇ ਚਰਨਾਂ 'ਚ ਢੇਰੀ ਕਰਤੀ। ਮਹਾਰਾਜ ਇੰਨੇ ਕੁ ਵੱਟੇ ਨੇ ਬਸ। ਗੁਰੂ ਰਾਮਦਾਸ ਮਹਾਰਾਜ ਇੱਕਦਮ ਤਾੜਦੇ ਨੇ, ਕਹਿੰਦੇ ਕਾਕਾ ਜਿੱਦਣ ਮੈਂ ਤੇਰੇ ਕੋਲ ਪਹਿਲੇ ਦਿਨ ਵਟਕ ਲੈਣ ਗਿਆ, ਉਦਣ ਸਭ ਤੋਂ ਜ਼ਿਆਦਾ ਵਟਕ, ਇੰਨੀ ਵਟਕ। ਜਿੱਦਣ ਮੈਂ ਪਹਿਲੇ ਦਿਨ ਗਿਆ ਉਦਣ ਸਭ ਤੋਂ ਜ਼ਿਆਦਾ ਵਟਕ ਦਿੱਤੀ, ਦੂਜੇ ਦਿਨ ਗਿਆ ਉਦਣ ਉਦੋਂ ਘਟ ਗਈ। ਕੱਲ ਤੂੰ ਥੋੜੀ ਵਟਕ ਦਿੱਤੀ ਪਹਿਲੇ ਦਿਨ ਨਾਲੋਂ। ਉਹ ਗੱਲ ਸੁਣ ਕਾਕਾ, ਅੱਜ ਜਮਾਂ ਹੀ ਥੋੜੀ ਜੀ, ਇੰਨੇ ਕੁ ਪੈਸੇ ਮੈਂ ਕੀ ਕਰਨੇ ਨੇ? ਗੁਰੂ ਰਾਮਦਾਸ ਕਹਿੰਦੇ ਨੇ ਅੱਜ ਜਮਾਂ ਹੀ ਥੋੜੀ ਜਿਹੀ ਵਟਕ ਦਿੱਤੀ ਹੈ, ਇੰਨੇ ਘੱਟ ਪੈਸੇ। ਸਾਧ ਸੰਗਤ ਜੀ, ਮਹਾਰਾਜ ਐ ਥੋੜੀ ਜਿਹੀ ਤਾੜਨਾ ਕਰਦੇ ਨੇ ਤੇ ਖੜਾ ਖੜਾ ਰੋਣ ਲੱਗ ਗਿਆ, ਅੱਖਾਂ 'ਚ ਵਰਾਗ ਆ ਗਿਆ। ਮਹਾਰਾਜ ਕਹਿੰਦੇ ਰੋਣਾ ਕਿਉਂ, ਦੱਸਦਾ ਕਿਉਂ ਨਹੀਂ? ਕਹਿੰਦਾ ਮਹਾਰਾਜ ਮੇਰਾ ਦਿਲ ਬੜਾ ਕਰਦਾ ਮੈਂ ਤੈਨੂੰ ਇੰਨੇ ਇੰਨੇ ਪੈਸੇ ਲਿਆ ਕੇ ਦੇਵਾਂ। ਇਹ ਕਹਿੰਦਾ ਮੇਰਾ ਦਿਲ ਬੜਾ ਕਰਦਾ ਹੈ ਮੈਂ ਤੈਨੂੰ ਇੰਨੇ ਇੰਨੇ ਪੈਸੇ ਲਿਆ ਕੇ ਦੇਵਾਂ। ਜਿੰਨੀਆਂ ਘੁੰਗਣੀਆਂ ਪਹਿਲੇ ਦਿਨ ਸੀ ਵੇਚਤੀਆਂ, ਤੁਹਾਨੂੰ ਮਾਇਆ ਦੇਤੀ। ਦੂਜੇ ਦਿਨ ਸੀ ਉਹ ਵੀ ਵੇਚਤੀਆਂ, ਮਾਇਆ ਦੇਤੀ। ਇੰਨੀਆਂ ਕੁ ਬਚੀਆਂ ਸੀ, ਉਹ ਸਾਰੀਆਂ ਵੇਚ ਕੇ ਅੱਜ ਇੰਨੀ ਕੁ ਮਾਇਆ ਬਣੀ।
ਮਹਾਰਾਜ, ਮੇਰਾ ਦਿਲ ਬੜਾ ਕਰਦਾ ਤੁਹਾਨੂੰ ਚੋਖੇ ਪੈਸੇ ਲਿਆ ਕੇ ਦਵਾਂ। ਮਹਾਰਾਜ, ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਜੇ ਚੱਲਦੀ, ਗਰੀਬੀ ਅੰਤਾਂ ਦੀ ਸਾਡੇ ਘਰ 'ਚ। ਮਹਾਰਾਜ ਆਖਣ ਲੱਗੇ, ਕਹਿੰਦੇ ਤੂੰ ਗਰੀਬ? ਉਹ ਕਾਕਾ, ਤੂੰ ਗਰੀਬ ਨਹੀਂ, ਤੂੰ ਤਾਂ ਬਹੁਤ ਅਮੀਰ ਬੰਦਾ ਹੈ। ਐ ਮਹਾਰਾਜ ਕਹਿੰਦੇ ਨੇ, ਤੂੰ ਤਾਂ ਬੜਾ ਅਮੀਰ ਬੰਦਾ, ਤੈਨੂੰ ਕਿਹਨੇ ਆਖਿਆ ਤੂੰ ਗਰੀਬ ਹੈ? ਰੋਈ ਜਾਂਦਾ ਹੈ ਤੇ ਰੋਂਦਾ ਰੋਂਦਾ ਕਹਿੰਦਾ, ਮਹਾਰਾਜ ਜੀ ਕੈਸੀ ਅਮੀਰੀ, ਮੈਂ ਅਮੀਰ? ਕਹਿੰਦਾ ਮਹਾਰਾਜ ਜੀ ਤਿੰਨ ਦਿਨ ਹੋ ਗਏ ਨੇ, ਨਾ ਮੇਰੀ ਮਾਂ ਨੇ ਰੋਟੀ ਖਾਧੀ ਤੇ ਨਾ ਮੈਂ ਖਾਧੀ, ਸਾਡੇ ਘਰ ਵਿੱਚ ਤਾਂ ਰੋਟੀ ਨਹੀਂ ਪੱਕੀ, ਤੁਸੀਂ ਕਹਿੰਦੇ ਅਮੀਰੀ? ਮਹਾਰਾਜ ਇਹ ਕੈਸੀ ਅਮੀਰੀ? ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ। ਮਹਾਰਾਜ ਆਖਣ ਲੱਗੇ, ਕਹਿੰਦੇ ਤੇਰਾ ਨਾਂ ਕੀ ਹੈ? ਜਿੱਦਣ ਦਾ ਤੂੰ ਮਿਲਿਆ ਨਾਂ ਪੁੱਛਿਆ ਹੀ ਨਹੀਂ ਤੇਰਾ, ਕੀ ਨਾਮ ਤੇਰਾ? ਹੱਥ ਜੋੜ ਕੇ ਕਹਿੰਦਾ ਹੈ, ਕਹਿੰਦਾ ਮੇਰੀ ਮਾਂ ਮੈਨੂੰ ਸੋਮਾ ਕਹਿ ਕੇ ਬੁਲਾਉਂਦੀ ਹੈ, ਸੋਮਾ ਹੈ ਮੇਰਾ ਨਾਮ। ਮਹਾਰਾਜ ਆਖਣ ਲੱਗੇ, ਤੂੰ ਸੋਮਾ ਨਹੀਂ, ਅੱਜ ਤੋਂ ਬਾਅਦ ਭਰੀ ਸੰਗਤ ਵਿੱਚ ਗੁਰੂ ਰਾਮਦਾਸ ਮਹਾਰਾਜ ਖੁਸ਼ੀਆਂ ਵੰਡਦੇ ਨੇ। ਕਹਿੰਦੇ ਸੋਮਿਆ, ਉਹ ਤਿੰਨ ਦਿਨ ਤੂੰ ਗੁਰੂ ਨਾਨਕ ਦੇ ਘਰ ਦੀ ਆਪਣੀ ਮਾਇਆ ਰਾਹੀਂ ਸੇਵਾ ਕੀਤੀ ਏ, ਅੱਜ ਤੋਂ ਬਾਅਦ ਤੂੰ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਤੇ ਬੇਪਰਵਾਹ। ਹਾਂ, ਬਦਲਦੀਆਂ ਤਕਦੀਰਾਂ ਨੇ, ਗਈਆਂ ਤਕਦੀਰਾਂ ਨੇ, ਬਦਲ ਗਈਆਂ ਤਕਦੀਰਾਂ ਨੇ,
ਬਦਲ ਗਈਆਂ ਤਕਦੀਰਾਂ ਨੇ, ਬਦਲ ਗਈਆਂ ਤਕਦੀਰਾਂ ਨੇ, ਬਦਲ ਗਈਆਂ ਤਕਦੀਰਾਂ ਨੇ,
ਬਦਲ ਗਈਆਂ ਤਕਦੀਰਾਂ ਨੇ,
ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ।
ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ।
ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ।
ਉਹ ਜੋ ਵੀ ਦਰ ਤੇਰੇ ਤੇ ਆਇਆ,
ਬਦਲ ਗਈਆਂ ਤਕਦੀਰਾਂ ਨੇ। ਜੋ ਵੀ ਦਰ ਤੇਰੇ ਤੇ ਆਇਆ, ਬਦਲਦੀਆਂ ਤਕਦੀਰਾਂ ਨੇ।
ਉਹ ਤੈਨੂੰ ਕਿੰਨੇ ਕਹਿਤਾ ਤੂੰ ਗਰੀਬ ਹੈ, ਤੂੰ ਤਾਂ ਬਹੁਤ ਅਮੀਰ ਬੰਦਾ ਹੈ। ਸੰਗਤਾਂ ਵਧਾਈਆਂ ਦਿੰਦੀਆਂ ਨੇ, ਮੱਥਾ ਟੇਕ ਕੇ ਘਰ ਚਲਿਆ ਗਿਆ। ਮਾਂ ਕਹਿੰਦੀ ਪੁੱਤ ਲਿਆਂਦਾ ਕੁਛ? ਕਹਿੰਦਾ ਮਾਂ ਪੈਸੇ ਤਾਂ ਨਹੀਂ ਲੈ ਕੇ ਆਇਆ। ਫੇਰ ਕਹਿੰਦਾ ਅੱਜ ਮਹਾਰਾਜ ਆਏ ਨਹੀਂ, ਮੇਰੇ ਛਾਬੇ ਤੇ ਮਹਾਰਾਜ ਨਹੀਂ ਆਏ ਅੱਜ। ਫੇਰ ਮਾਤਾ ਮੈਂ ਚਲਿਆ ਗਿਆ ਮਹਾਰਾਜ ਦੇ ਚਰਨਾਂ 'ਚ। ਜਦੋਂ ਮੈਂ ਗਿਆ, ਮਾਤਾ ਮੇਰੇ ਕੋਲ ਜਿੰਨੀ ਮਾਇਆ ਸੀ ਮੈਂ ਮੱਥਾ ਟੇਕਤੀ ਮਹਾਰਾਜ ਨੂੰ ਸਾਰੀ। ਮਾਤਾ ਇੱਕ ਗੱਲ ਦੱਸਾਂ, ਵਟਕ ਤਾਂ ਨਹੀਂ ਲਿਆਂਦੀ, ਪਰ ਮਹਾਰਾਜ ਨੇ ਇੱਕ ਬਚਨ ਦਿੱਤਾ ਹੈ ਅੱਜ। ਕੀ ਮਹਾਰਾਜ ਨੇ ਬਚਨ ਦਿੱਤਾ ਹੈ? ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਮਾਂ ਨੇ ਘੁੱਟ ਕੇ ਛਾਤੀ ਨਾਲ ਲਾਇਆ, ਪੁੱਤਰਾ ਆਪਣੀ ਗਰੀਬੀ ਅਮੀਰੀ 'ਚ ਬਦਲੀ। ਹੁਣ ਨਹੀਂ ਆਪਾਂ ਤਰਲੇ ਲੈਂਦੇ ਰੋਟੀ ਤੋਂ। ਰੋਂਦੀ ਰੋਂਦੀ ਮਾਂ ਕਹਿੰਦੀ, ਉਹ ਗੁਰੂ ਰਾਮਦਾਸ ਨੇ ਮੇਰੇ ਪੁੱਤਰ ਦੇ ਚਾਰ ਟਕਿਆਂ ਤੋਂ ਕਰਾਉਣਾ ਕੀ ਸੀ, ਤੈਨੂੰ ਕਿਹਾ ਸੀ ਨਾ। ਸਾਧ ਸੰਗਤ ਜੀ ਫੜੀ ਤਾਂ ਫੇਰ ਵੀ ਲਾਉਂਦਾ ਹੈ। ਫੜੀ ਲਾਉਂਦਿਆਂ ਲਾਉਂਦਿਆਂ ਸਾਧ ਸੰਗਤ ਜੀ ਦੁਕਾਨ ਪੈ ਗਈ। ਇੱਕ ਦੁਕਾਨ ਤੋਂ ਦੋ ਦੁਕਾਨਾਂ, ਦੋ ਤੋਂ ਚਾਰ ਦੁਕਾਨਾਂ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਚ ਐਡਾ ਵੱਡਾ ਬਿਜ਼ਨਸ ਹੋਇਆ, ਲੋਕੀ ਸੋਮਾ ਸ਼ਾਹ ਕਹਿ ਕੇ ਬੁਲਾਉਣ ਲੱਗ ਪਏ। ਤਾਰ ਦਿੱਤਾ ਸ਼ਾਹ, ਸ਼ਾਹ ਜੀ ਜਾਂਦੇ ਨੇ। ਗੁਰੂ ਰਾਮਦਾਸ ਦੀ ਰੱਜ ਰੱਜ ਕੇ ਸੇਵਾ ਕਰਦਾ ਹੈ ਤੇ ਕੱਲੀ ਉਹਨੂੰ ਅਮੀਰੀ ਨਹੀਂ ਦਿੱਤੀ। ਆ ਕਈ ਪਿੰਡਾਂ 'ਚ ਕਈਆਂ ਦੇ ਨਾਮਾਂ ਪਿੱਛੇ ਸ਼ਾਹ ਲੱਗਦਾ ਹੈ ਨਾ ਅੱਜ ਵੀ, ਇਹ ਗੁਰੂ ਰਾਮਦਾਸ ਦੇ ਦਿੱਤੇ ਹੋਏ ਵਰ ਦਾ ਸਦਕਾ ਹੈ। ਕੁੱਲਾਂ ਤੋੜ ਦਿੰਦਾ ਮਹਾਰਾਜ ਜਦੋਂ ਕਿਰਪਾ ਕਰਨ ਤੇ ਆਉਂਦਾ। ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਅੱਜ ਵੀ ਚਲੇ ਜਾਓ, ਚੌਂਕੜਾ ਲਾ ਕੇ ਬੈਠੋ, ਜਿੰਨਾ ਮਰਜ਼ੀ ਬੰਦਾ ਸਤਿਆ ਹੋਵੇ, ਜਿੰਨਾ ਮਰਜ਼ੀ ਦੁਖੀ ਕੀਤਾ ਹੋਵੇ ਸੰਸਾਰ ਨੇ, ਇੱਕ ਵਾਰੀ ਉੱਥੇ ਜਾ ਕੇ ਬਹਿ ਜੇ। ਜਦੋਂ ਉੱਥੇ ਜਾ ਕੇ ਮੱਥਾ ਟੇਕ ਕੇ ਵਾਪਸ ਆਉਂਦਾ ਹੈ ਨਾ, ਤੇ ਦਿਲੋਂ ਨਿਕਲਦੀ ਆ ਗੱਲ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ,
ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ,
ਸੁਖੀ ਵਸਦੀ ਰਾਮਦਾਸ
ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ,
ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ,
ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਾਮਦਾਸ।
ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਵਿਦਾਸ ਗੁਰੂ ਤੇਰੀ ਨਗਰੀ।
ਅੱਜ ਵੀ ਜਿਹੜਾ ਮਹਾਰਾਜ ਦੇ ਚਰਨਾਂ 'ਚ ਜਾਂਦਾ ਹੈ, ਸਤਿਗੁਰੂ ਅੱਜ ਵੀ ਝੋਲੀਆਂ ਭਰਦੇ ਨੇ। ਸ਼ਰਤ ਇਹ ਵੇ ਵੀ ਝੋਲੀਆਂ ਭਰਾਉਣ ਵਾਲਾ ਕੋਈ ਹੋਵੇ ਸੀ। ਉਥੇ ਐ ਮੰਗਣ ਵਾਲੇ ਸਤਿਗੁਰ ਤਾਂ ਐ ਤਲੀਆਂ ਤੇ ਚੀਜ਼ਾਂ, ਵਸਤੂਆਂ, ਪਦਾਰਥ ਲੈ ਕੇ ਬੈਠੇ, ਸਾਨੂੰ ਮੰਗਣਾ ਹੀ ਨਹੀਂ ਆਉਂਦਾ।